ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਾਣਾ ਰੀਅਲ ਅਸਟੇਟ YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਬਹੁਤ ਸਾਰੇ ਪਰਿਵਾਰ ਸਸਤੇ ਘਰਾਂ ਦੀ, ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਸਾਰਿਆਂ ਦੀ ਡਿਮਾਂਡ ਦੇ ਮੁਤਾਬਿਕ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਤਾਂ ਅੱਜ ਜੋ ਆਪਾਂ ਤੁਹਾਡੇ ਲਈ ਮਕਾਨ ਲੈ ਕੇ ਆਏ ਹਾਂ, ਤੁਸੀਂ ਰੇਟ ਟਾਈਟਲ ਤੇ ਥੰਬਨੇਲ ਤੇ ਦੇਖ ਹੀ ਲਿਆ ਹੋਣਾ। ਬਾਕੀ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਦੇਵਾਂਗੇ, ਤਾਂ ਵੀਡੀਓ ਵਿੱਚ ਬਣੇ ਰਹੋ। ਅੱਜ ਤੁਹਾਨੂੰ ਸਪੈਸ਼ਲ ਇਹ ਜਾਣਕਾਰੀ, ਜ਼ਰੂਰੀ ਸੂਚਨਾ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ ਚਾਰ ਲੱਖ, ਪੰਜ ਲੱਖ, ਸੱਤ ਲੱਖ, ਛੇ, ਸੱਤ, ਅੱਠ ਲੱਖ, ਦਸ ਲੱਖ, ਪੰਦਰਾਂ, ਵੀਹ, ਤੀਹ, ਚਾਲੀ ਲੱਖ ਤੱਕ ਕੋਠੀਆਂ ਦੀ ਮੰਗ ਕੀਤੀ ਸੀ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਉਹ ਤੁਸੀਂ ਕੋਠੀਆਂ, ਮਕਾਨ ਦੇਖ ਸਕਦੇ ਹੋ। ਜੇਕਰ ਕੋਈ ਵੀ ਕੋਠੀ ਤੁਹਾਨੂੰ ਪਸੰਦ ਆਉਂਦੀ ਤਾਂ ਆਪਾਂ ਉਸ ਕੋਠੀ ਤੇ ਵਿਜ਼ਿਟ ਕਰਾਵਾਂਗੇ। ਜੇਕਰ ਅਵੇਲੇਬਲ ਹੋਈ ਤਾਂ ਤੁਹਾਨੂੰ ਜ਼ਰੂਰ ਉਸ ਘਰ ਨੂੰ ਬਾਏ ਕਰਨ ਵਿੱਚ ਹੈਲਪ ਕਰਾਂਗੇ। ਠੀਕ ਹੈ ਜੀ। ਅੱਜ ਜੋ ਮਕਾਨ ਦਿਖਾਉਣ ਲੱਗੇ ਹਾਂ, ਤੁਸੀਂ ਰੇਟ ਪੜ੍ਹ ਲਿਆ ਹੋਣਾ, ਬਾਕੀ ਰੇਟ, ਪ੍ਰਾਈਸ, ਲੋਕੇਸ਼ਨ, ਸਾਰੀ ਇਨਫੋਰਮੇਸ਼ਨ ਇਸ ਮਕਾਨ ਦੀ ਆਪਾਂ ਦੇਵਾਂਗੇ। ਦੋ ਬੈੱਡਰੂਮ, ਵਾਸ਼ਰੂਮ, ਕਿਚਨ, ਬਾਕੀ ਤੀਹ ਪੈਂਤੀ ਗਜ ਦਾ ਵਿਹੜਾ ਬਣਿਆ ਹੋਇਆ, ਸੱਠ ਸੱਤਰ ਗਜ ਜਗ੍ਹਾ ਛੱਤੀ ਹੋਈ ਹੈ। ਠੀਕ ਹੈ ਜੀ। ਅਤੇ ਇਸ ਦੇ ਨਾਲ ਇੱਕ ਹੋਰ ਮਕਾਨ ਹੈ, ਉਸ ਦੀ ਵੀ ਇਨਫੋਰਮੇਸ਼ਨ ਦੇਵਾਂਗੇ, ਬਹੁਤ ਘੱਟ ਰੇਟ ਵਿੱਚ ਹੈ ਜੀ। ਤਾਂ ਸਭ ਤੋਂ ਪਹਿਲਾਂ ਤੁਸੀਂ ਪਹਿਲਾਂ ਮਕਾਨ ਵੀ ਦੇਖ ਚੁੱਕੇ ਹੋ, ਇਹ ਨਾਲ ਦਾ ਵੀ ਹੈ, ਦੋਵਾਂ ਦੀ ਇਕੱਠਿਆਂ ਦੀ ਵੀਡੀਓ ਬਣਾ ਦਿੱਤੀ ਗਈ ਸੀ ਮਾਲਕਾਂ ਦੁਆਰਾ। ਤਾਂ ਆਪਾਂ ਅੱਜ ਜੋ ਤੁਹਾਡੇ ਲਈ ਮਕਾਨ ਲੈ ਕੇ ਆਏ ਹਾਂ, ਬਹੁਤ ਹੀ ਘੱਟ ਰੇਟ ਹੈ ਜੀ। ਉਸ ਦੇ ਵਿੱਚ ਵੀ ਬੈੱਡਰੂਮ ਦੋ ਬਣੇ ਹੋਏ ਨੇ, ਇਸ ਦੇ ਵਿੱਚ ਵੀ ਦੋ ਬੈੱਡਰੂਮ ਬਣੇ ਹੋਏ ਨੇ। ਉਹ ਵੀ ਸੌ ਗਜ ਜਗ੍ਹਾ ਸੀ, ਇਹ ਵੀ ਸੌ ਗਜ ਜਗ੍ਹਾ ਹੈ। ਠੀਕ ਹੈ ਜੀ। ਉਸ ਦੇ ਵਿੱਚ, ਇਸ ਦੇ ਵਿੱਚ ਦੋ ਬੈੱਡਰੂਮ ਉੱਪਰ ਬਣੇ ਹੋਏ ਨੇ, ਇਸ ਵਿੱਚ ਚਾਰ ਬੈੱਡਰੂਮ ਨੇ, ਦੋ ਬੈੱਡਰੂਮ ਨੀਚੇ ਨੇ, ਦੋ ਬੈੱਡਰੂਮ ਉੱਪਰ ਨੇ। ਚਾਰ ਬੈੱਡਰੂਮ, ਇੱਕ ਵਾਸ਼ਰੂਮ ਨੀਚੇ ਹੈ, ਇੱਕ ਵਾਸ਼ਰੂਮ ਉੱਪਰ ਹੈ, ਮਤਲਬ ਚਾਰ ਬੈੱਡਰੂਮ, ਦੋ ਵਾਸ਼ਰੂਮ, ਇੱਕ ਕਿਚਨ, ਇੱਕ ਸੌ ਗਜ ਦੇ ਵਿੱਚ ਬਣਿਆ ਹੋਇਆ। ਜਿਹੜਾ ਪਹਿਲਾ ਸੌ ਗਜ ਦਿਖਾਇਆ, ਉਸ ਦੇ ਵਿੱਚ ਦੋ ਬੈੱਡਰੂਮ, ਵਾਸ਼ਰੂਮ, ਕਿਚਨ ਹੈ। ਠੀਕ ਹੈ ਜੀ। ਤਾਂ ਪ੍ਰਾਈਸ ਤੁਸੀਂ ਤੁਹਾਨੂੰ ਤੁਸੀਂ ਦੇਖ ਹੀ ਲਿਆ ਹੋਣਾ, ਚੌਦਾਂ ਲੱਖ ਰੇਟ ਹੈ ਜੀ ਇੱਕ ਮਕਾਨ ਦਾ। ਪਹਿਲੇ ਵਾਲਾ ਮਕਾਨ ਜੋ ਤੁਹਾਨੂੰ ਆਹ ਦਿਖਾਇਆ ਸੀ ਪਰਦੇ ਵਾਲਾ, ਚੌਦਾਂ ਲੱਖ ਹੈ। ਫਿਲਹਾਲ ਤੁਹਾਨੂੰ ਜ਼ਰੂਰੀ ਸੂਚਨਾ ਸਾਰੀ ਇਸ ਵੀਡੀਓ ਵਿੱਚ ਦੇਵਾਂਗੇ। ਬੈਂਕ ਲੋਨ ਵੀ ਹੋ ਜਾਊਗਾ। ਸੌ ਗਜ ਜਗ੍ਹਾ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਹੈ, ਚੌਦਾਂ ਲੱਖ ਰੇਟ ਹੈ ਜੀ। ਠੀਕ ਹੈ ਜੀ। ਇਹ ਜੋ ਮਕਾਨ ਦਿਖਾ ਰਹੇ ਹਾਂ, ਇਹਦਾ ਰੇਟ ਥੋੜ੍ਹਾ ਅਲੱਗ ਹੈ, ਕਿਉਂਕਿ ਇਸ ਦੇ ਉੱਪਰ ਦੋ ਬੈੱਡਰੂਮ ਤਾਂ ਉੱਪਰ ਹੀ ਬਣੇ ਹੋਏ ਨੇ, ਇਸ ਕਰਕੇ ਖਰਚਾ ਦਾ ਫਰਕ ਪੈ ਜਾਂਦਾ। ਜਿਹੜੇ ਇਸ ਦੇ ਉੱਪਰ ਦੋ ਬੈੱਡਰੂਮ ਬਣੇ ਹੋਏ ਨੇ, ਇਹਦਾ ਰੇਟ ਅਲੱਗ ਹੋ ਜਾਂਦਾ ਹੈ। ਠੀਕ ਹੈ ਜੀ। ਕਿਉਂਕਿ ਆਹ ਜਿਹੜੀ ਛੱਤ ਤੁਸੀਂ ਦੇਖ ਰਹੇ ਹੋ, ਇਹ ਸੌ ਗਜ ਵਾਲੇ ਮਕਾਨ ਦੀ ਹੈਗੀ ਹੈ ਜੋ ਪਹਿਲਾਂ ਤੁਹਾਨੂੰ ਦਿਖਾਇਆ। ਤਾਂ ਜਿਹੜੀ ਦੂਸਰੀ ਛੱਤ ਦਿਖਾਵਾਂਗੇ, ਉਹ ਦੂਸਰੇ ਸੌ ਗਜ ਵਾਲੇ ਮਕਾਨ ਦੀ ਹੈਗੀ ਹੈ। ਜਿੱਦਾਂ ਕਿ ਹੁਣ ਆਪਾਂ ਕੈਮਰਾ ਉੱਧਰ ਲੈ ਕੇ ਜਾ ਰਹੇ ਹੈਗੇ ਹਾਂ, ਤਾਂ ਆਹ ਦੇਖ ਸਕਦੇ ਹੋ, ਇਹਦੇ ਵਿੱਚ ਦੋ ਬੈੱਡਰੂਮ, ਵਾਸ਼ਰੂਮ ਬਣਿਆ ਹੋਇਆ। ਠੀਕ ਹੈ ਜੀ। ਇਸ ਲਈ ਇਸ ਦਾ ਰੇਟ ਦਾ ਫਰਕ ਪੈ ਜਾਂਦਾ। ਉਸ ਦਾ ਰੇਟ ਸੋਲਾਂ ਚੌਦਾਂ ਲੱਖ ਹੈਗਾ, ਤਾਂ ਇਸ ਦਾ ਰੇਟ ਤੁਸੀਂ ਸਮਝ ਸਕਦੇ ਹੋ ਸੋਲਾਂ ਸਤਾਰਾਂ ਲੱਖ ਹੋ ਜਾਂਦਾ ਹੈ। ਠੀਕ ਹੈ ਜੀ। ਤਾਂ ਆਪਾਂ ਅੱਜ ਮੇਨ ਤੁਹਾਨੂੰ ਇੱਕ ਹੀ ਮਕਾਨ, ਕਿਉਂਕਿ ਆਲਰੇਡੀ ਮਕਾਨ ਵਿਕ ਚੁੱਕੇ ਨੇ, ਤਾਂ ਤੁਹਾਨੂੰ ਇਸ ਵਰਗਾ ਮਿਲ ਜੂਗਾ, ਕਿਉਂਕਿ ਨਾਲ ਇੱਕ ਹੋਰ ਪਿਆ ਹੋਇਆ, ਪਰ ਉਹਦੀ ਵੀਡੀਓ ਨਹੀਂ ਬਣਾ ਸਕੇ। ਤਾਂ ਸੌ ਗਜ ਚੌਦਾਂ ਲੱਖ ਵਿੱਚ ਮਿਲ ਜੂਗਾ। ਲੋਕੇਸ਼ਨ ਧਿਆਨ ਨਾਲ ਸੁਣ ਲਿਓ, S S Nagar, Kailash Nagar road, Ludhiana. S S Nagar ਜੀ ਇਸ ਦੀ ਲੋਕੇਸ਼ਨ ਹੈ ਅਤੇ ਕੈਲਾਸ਼ ਨਗਰ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਪ੍ਰਾਈਸ ਵੀ ਦੱਸ ਦਿੱਤਾ ਹੈ, ਜਗ੍ਹਾ ਵੀ ਦੱਸ ਦਿੱਤੀ ਹੋਈ ਹੈ। ਤੁਸੀਂ ਦੇਖ ਚੁੱਕੇ ਹੋ, ਬਹੁਤ ਸੋਹਣੇ ਮਕਾਨ ਬਣੇ ਹੋਏ ਨੇ। ਬਾਕੀ ਥੋੜ੍ਹਾ ਬਹੁਤਾ ਕੰਮ ਹੋਣ ਵਾਲਾ ਕੋਠੀ ਦੇ ਵਿੱਚ, ਮਕਾਨ ਵਿੱਚ, ਉਹ ਵੀ ਹੋ ਜਾਊਗਾ। ਨੰਬਰ ਦਿੱਤੇ ਨੇ, ਸੰਪਰਕ ਕਰ ਲਿਓ। ਧੰਨਵਾਦ ਜੀ।